ਇਹ ਪਤੰਦਰ ਸਵੇਰੇ ਹੀ ਪੰਜਾਬ ਦੇ 2-4 ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ। ਅਰਦਾਸ ਛੱਡੋ, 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 ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ, ਯੋਗਾ। ਲੱਖਾਂ ਦੇ ਸੀਐਮ ਦੀ ਯੋਗਾ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ, ਪੰਜੀ ਕੋਲ ਨਹੀਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਨ, ਪੱਲੇ ਨਾ ਤੇਲ ਨਾ ਕੜਾਹੀ, ਬਣਾਉਣ ਚੱਲਿਆ ਮਠਾਈ। ਹੱਸ ਲੋ, ਹੱਸ ਲੋ, ਤਾੜੀ ਠੋਕੋ ਟਕਾ ਕੇ। ਹੈਂ? ਓਲਡ ਪੈਨਸ਼ਨ ਸਕੀਮ ਹਾਲੇ ਤੱਕ ਪੰਜੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਧਰਨੇ ਲਈ, ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਇਹ ਪਤੰਦਰ ਸਵੇਰੇ ਹੀ ਪੰਜਾਬ ਦੇ 2-4 ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ। ਪਾਲੋ ਪੂਛ। ਹੈਂ? ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਨੂੰ ਪਾਈਆਂ ਸੀ ਓਏ। ਹੈਂ? ਕਾਹਦੇ ਲਈ ਪਾਈ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, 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 ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ, ਯੋਗਾ। ਲੱਖਾਂ ਦੇ ਸੀਐਮ ਦੀ ਯੋਗਾ, ਮੈਨੂੰ ਪਤਾ ਕਿਹੜੀ ਯੋਗਾ ਕਰਦਾ ਤੂੰ, ਕਿਹੜਾ ਕਰਦਾ ਯੋਗਾ ਤੇ ਕਿੱਥੇ ਕਰਦਾ ਯੋਗਾ, ਹੈਂ? ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਨੇ, ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ 'ਚ ਨਹੀਂ ਪੈਂਦਾ। ਫਿਰ ਕਹਿੰਦਾ ਸਾਈਕਲ ਚਲਾਓ ਓਏ। ਇਹ ਗੱਲਾਂ ਕਰਕੇ ਆਏ ਸੀ ਤੁਸੀਂ, ਤੁਸੀਂ ਆਹ ਕਰਕੇ ਆਏ ਸੀ ਪੰਜਾਬ ਨੂੰ, ਗਿਰਵੀ ਕਰਤਾ ਪੰਜਾਬ। ਜੇ ਰੇਤੇ ਚੋਂ 10,000 ਕਰੋੜ ਰੁਪਈਆ, ਮੈਂ ਕਹਿੰਦਾ ਮਾਨ ਸਾਹਿਬ ਟਕਾ ਕੇ ਚੋਰੀ ਕਰਦੀ ਹੈ ਤੇਰੀ ਸਰਕਾਰ, ਤੂੰ ਸਰਮੁੱਖ ਹੈ ਉਹਦਾ ਮੈਨੇਜਰ ਇਨ ਚੀਫ, ਤੂੰ 10,000 ਕਰੋੜ ਦਾ ਰੇਤਾ ਖਾਨਾ ਹੈ। हम बहनों भाइयों 20,000 करोड़ नेताओं की जेब से निकालेंगे और महिलाओं को 1100 रुपये महीना देंगे। ਛੁੰਛਣਾ ਨਹੀਂ ਦਿੱਤਾ। ਠੋਕੋ, ਉਹ ਬੈਠੇ ਨੇ।